ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਆ ਜੋਬਨ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਗਾਂ ਦਿਖਾਵਾਂਗੇ। ਡਿਟੇਲ ਆਪਾਂ ਇਸ ਗਾਂ ਦੀ ਸਾਰੀ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਇੰਸਟਾਗ੍ਰਾਮ ਤੇ ਫੇਸਬੁੱਕ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਮੇਰੇ ਵੀਰੋ। ਵੀਡੀਓ ਆਪਾਂ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਪਾਉਣੇ ਆ, ਵੀਰ ਨਾਲ ਗੱਲਬਾਤ ਕਰਦੇ ਆ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ। ਜੋਬਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਹੁਤ ਤੁਹਾਨੂੰ ਤੁਹਾਨੂੰ ਹੈਪੀ ਦੀਵਾਲੀ ਹੋਵੇ, ਮਹਾਰਾਜ ਤੁਹਾਨੂੰ ਕਿਰਪਾ ਕਰੇ ਤੁਹਾਡੇ ਤੇ ਵੀ। ਬਾਕੀ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਵਧਾਈ ਹੋਵੇ ਹੈਪੀ ਦੀਵਾਲੀ ਦੀ।
ਸ਼ੁਕਰੀਆ ਜੀ, ਸ਼ੁਕਰੀਆ। ਬਹੁਤ ਬਹੁਤ ਵਧਾਈਆਂ ਤੁਹਾਨੂੰ ਜੀ।
ਹਾਂ, ਜੋ ਮੇਰੀਆਂ ਭੈਣਾਂ ਮੇਰੇ ਵੀਰ ਭਰਾ ਵੀਡੀਓ ਵੇਖਦੇ ਆ, ਉਹਨਾਂ ਨੂੰ ਵਧਾਈ ਹੋਵੇ ਸਾਰਿਆਂ ਨੂੰ ਲੱਖ ਲੱਖ।
ਹਾਂਜੀ ਹਾਂਜੀ, ਸ਼ੁਕਰੀਆ ਜੀ, ਸ਼ੁਕਰੀਆ। ਜੋਬਨ ਬਾਈ, ਐਡਰੈਸ ਬੋਲ ਦੀ ਆਪਣਾ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਿਗੜੀ ਅੰਮ੍ਰਿਤਸਰ।
ਹੂੰ,
ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਛਿਆਹਠ।
ਠੀਕ ਹੈ ਜੀ। ਅੱਜ ਇੱਕ ਨਗ ਹੀ ਆਪਣੇ ਕੋਲ?
ਹਾਂਜੀ, ਗਾਂ ਦੋ ਹੀ, ਇੱਕ ਚਲ ਗਈ ਵਿੱਚੋਂ ਤੇ ਇੱਕ ਉਹ ਗਾਂ ਬਾਹਰ ਹੋ ਗਈ ਆ, ਤੇ ਇਹੋ ਕੱਲੀ ਹੁਣ ਰਹਿ ਗਈ ਜੀ।
ਅੱਛਾ ਜੀ, ਅੱਛਾ ਜੀ। ਇਹਦੀ ਡਿਟੇਲ ਦੱਸੀਏ ਬਾਈ ਜੋਬਨ।
ਇਹ ਸੂਆ ਵੀ ਜੀ ਦੂਸਰਾ ਸੂਈ ਜੀ, ਅੱਜ ਸੂਈ ਨੂੰ ਦਸ ਦਿਨ ਹੋਏ ਜੀ ਇਹਨੂੰ।
ਅੱਛਾ ਜੀ, ਦਸ ਦਿਨ ਹੋ ਗਏ ਸੂਈ ਨੂੰ, ਹੈ ਨਾ ਜੀ?
ਤੇ ਹਾਂਜੀ, ਬਾਕੀ ਬਹੁਤ ਚੰਗੀ ਠੰਡੀ ਠੰਡੀ ਬਹੁਤ ਆ।
ਆ ਲਓ ਜੀ, ਕਰੋ ਚੈੱਕ ਜੀ।
ਅਜੇ
ਦੇਖੋ ਦੋਸਤੋ, ਪਿਓਰ ਜੈਡ ਬਲੈਕ।
ਆ ਲਓ, ਕੋਈ ਜੋੜ ਨਹੀਂ ਪਾਉਣਾ, ਬੱਚਾ ਛੱਡ ਕੇ ਇਦਾਂ ਥੱਲੇ ਬਹਿ ਜਾਣਾ ਥੱਪੀ ਮਾਰ ਕੇ।
ਠੀਕ ਹੈ ਜੀ, ਠੀਕ ਹੈ ਜੀ। ਹੁਣ ਦੁੱਧ ਜੋਬਨ ਕਿੰਨਾ ਤਿਆਰ ਥੱਲੇ?
ਜਿਹੜਾ ਹੁਣ ਦੁੱਧ ਪਾਈ ਹੋਊਗਾ ਉਹ ਗਿਆਰਾਂ ਕਿਲੋ ਉਹ ਦੁੱਧ ਹੋਊਗਾ, ਆਪਾਂ ਦੇਣੀ ਦਸ ਕਿਲੋ ਕਰਕੇ ਹੀ ਦਸ ਕਿਲੋ ਦੋ ਟਾਈਮ ਚਵਾ ਕੇ ਦੇ ਦਾਂਗੇ ਲੀਟਰ ਵਾਲੀ, ਲੋਹੇ ਵਰਗਾ ਕੰਡੇ ਵਰਗਾ ਦਸ ਕਿਲੋ ਦੁੱਧ ਹੋਊਗਾ ਵੱਛੀ ਕੋ।
ਹੂੰ, ਦਸ ਕਿਲੋ ਮੰਨ ਕੇ ਕੋਈ ਵੀਰ ਭਰਾ ਸੌਦਾ ਕਰ ਲਿਆ ਨਾ। ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਬਾ ਸੋਹਣੀ ਸੋਹਣੀ ਬੜੀ ਆ, ਸ਼ਾਮਾਂ ਤੱਕ ਐ ਵੱਛੀ ਪੂਰੀ ਬਣ ਜਾਣੀ ਆ।
ਚੈੱਕ ਦੋਸਤੋ ਕਰ ਲਓ, ਦੁੱਧ ਦਸ ਕਿਲੋ, ਗਿਆਰਾਂ ਕਿਲੋ ਦਾ ਵਿਖਾਵਾ ਬਾਰਾਂ ਕਿਲੋ ਦਾ ਵੀ ਕਰਦੀ ਹੈ। ਦਸ ਕਿਲੋ ਦਾ ਮੰਨ ਕੇ ਕੋਈ ਸੌਦਾ ਕਰ ਲੇ ਵੀਰ ਭਰਾ ਜੀ ਨੇ ਖਰੀਦਣੀ ਹੈ। ਚਵਾਈ ਬੇਸ਼ੱਕ ਇੱਕ ਟਾਈਮ ਦੋ ਟਾਈਮ ਸੱਜਰ ਸੂਈ ਹੈ ਗਾਂ, ਚੋ ਕੇ ਕਰ ਲਓ ਵੀਰ ਦੇ ਫਾਰਮ ਤੇ, ਤੁਹਾਡਾ ਹੱਕ ਬਣਦਾ। ਨਿਰਖ ਪਰਖ ਤਸੱਲੀ ਜਿਹੜੀ ਕਰਨੀ ਹੈ ਦੋਸਤੋ ਤੁਸੀਂ ਆਪ ਕਰਨੀ ਹੈ, ਇਹ 'ਚ ਸਾਡੀ ਕੋਈ ਜਵਾਬਦਾਰੀ ਨਹੀਂ ਹੁੰਦੀ।
ਥੋੜਾ ਪੁੱਤ ਬਾਕੀ ਚਿਹਰਾ ਚੂਰਾ ਬਹੁਤ ਵਧੀਆ, ਉਹ ਵੀ ਨਾ ਥੋੜੀ ਕਿ ਡਰਦੀ ਡਰਦੀ ਆ।
ਆ ਲਓ ਜੀ, ਜਰਸੀ ਤੇ ਸਾਹੀਵਾਲ ਨਾਲ ਕ੍ਰੋਸਿੰਗ ਰੱਖਦੀ ਹੈ ਨਾ ਵੀਰ।
ਆ ਲੋ, ਫਿਰ ਇਹ ਵੀ ਠੰਡੀ ਆ ਬਾਕੀ ਯਾਨੀ ਕਿ
ਲਓ ਜੀ, ਚੈੱਕ ਕਰ ਲਓ, ਬਿਲਕੁਲ ਸੀਲਸ ਲੱਗ ਜੇ।
ਕੋਈ ਵੰਗਾ ਨਹੀਂ ਪਾਉਣਾ, ਐਦਾਂ ਜਿੱਦਾਂ ਮਰਜ਼ੀ ਥੱਲੇ ਬੈਠੇ।
ਲਓ ਜੀ, ਬਿਨਾਂ ਰੱਸੀ ਤੋਂ ਵੀਰ ਕਹਿੰਦਾ ਵੀ ਚੁਆਈ ਦੀ ਹੁੰਦੀ ਆ।
ਆ ਲੋ
ਆ ਲਓ ਜੀ, ਬੱਚੇ ਦਾ ਥੋੜਾ ਜ਼ਿਆਦਾ ਕਰਦੀ ਹੈ।
ਥੋੜਾ ਪੁੱਤ।
ਕੱਦ ਕਾਠ ਵੇਖੋ ਦੋਸਤੋ ਇਹਦਾ। ਆ ਲਓ ਜੀ, ਕਰੋ ਚੈੱਕ ਦੋਸਤੋ। ਹਨੇਰੇ 'ਚ ਬੱਧੀ ਹੋਵੇ ਤਾਂ ਲੱਭਣੀ ਔਖੀ ਹੋ ਜਾਂਦੀ ਇਹੋ ਜਿਹੀ ਚੀਜ਼। ਆ ਲਓ ਜੀ, ਕਰੋ ਜੀ ਚੈੱਕ, ਬੱਚਾ ਤੇ ਮਗਰ ਜੇ ਬੱਚਾ।
ਥਾਂ ਤੋਂ ਇੱਕ ਥਾਂ ਤੁਹਾਨੂੰ ਖਾਇਓ ਇਧਰੋਂ ਆ ਗਏ।
ਦੋਸਤੋ ਥਾਨ ਜਿਹੜੇ ਆ ਨਾ, ਵੇਖੋ ਜੀ ਥਾਨ ਬਾ ਕਮਾਲ ਆ।
ਆ ਲੈ
ਮਾੜੀ ਜਿਹੀ ਲੱਤ ਪਿਛਾਂਹ ਕਰ ਦੀ ਇੱਧਰ ਵੇਖੋ ਦੋਸਤੋ,
ਲਓ ਲਾ ਬੱਚਾ ਪੁੱਤ ਪਰਾਂ ਕਰ ਇਧਰੋਂ, ਫਿਰ ਐਵੇਂ ਠੰਡੀ ਧੀਰੀ ਹੋਊਗੀ।
ਗੁੱਲ ਲੱਗੇ ਦੋਸਤੋ, ਵੇਖੋ ਜੀ ਪੂਰੇ ਘੜ ਘੜ ਕੇ ਲਾਏ ਰੱਬ ਨੇ, ਕੱਲਾ ਕੱਲਾ ਨਿਖੜਵਾ ਚਾਰੇ ਥਾਨ।
ਹਾਂ, ਸੀਲੀ ਸੀਲੀ ਇੰਨੀ ਕਿ ਜ਼ਿਆਦੀ ਆ ਵੀ ਅੰਤੀ ਕੋਈ ਨਹੀਂ ਵੱਛੀ ਦਾ ਸੀਲ ਦਾ।
ਦਸ ਕਿਲੋ ਦੁੱਧ ਮੰਨ ਕੇ। ਠੀਕ ਹੈ ਜੀ।
ਹਾਂਜੀ,
ਅੱਛਾ ਜੋਬਨ, ਮੁੱਲ ਕਿੰਨਾ ਕਿਦਾ ਕਰਨਾ?
ਮੁੱਲ ਦਾ ਵੀਰ ਜੀ ਅੱਜ ਦੀਵਾਲੀ ਦਾ ਆਫਰ ਹੀ ਲਾ ਦੇਣਾ ਏ।
ਹੂੰ
ਆਪਾਂ ਪਰਸੋਂ ਵੀ ਵੀਡੀਓ ਪਾਈ ਜਦੋਂ ਨਾ, ਤੇ ਉਹ ਵੀ ਆਪਾਂ ਵੇਚਦੇ ਆ ਉਧਰ ਹੀ।
ਹੂੰ ਹੂੰ
ਇਹ ਆਪਾਂ ਛੱਬੀ ਹਜ਼ਾਰ ਦੀ ਵੱਛੀ ਦੇ ਦੇਣੀ ਹੈ।
ਛੱਬੀ ਹਜ਼ਾਰ ਮੁੱਲ ਆ, ਦੇਣੀ ਕਿੰਨੇ ਦੀ ਹੈ?
ਹਾਂ, ਪੰਜੀ ਹਜ਼ਾਰ ਰੁਪਏ ਦੀ ਦੇ ਦਾਂਗੇ ਵੱਛੀ ਜੈਸ ਨੋ।
ਪੰਜੀ ਹਜ਼ਾਰ। ਆ ਨਹੀਂ, ਅਜੇ ਥੋੜਾ ਜਿਹਾ ਗੁੰਜਾਇਸ਼ ਹੈ, ਕਸਰ ਥੋੜੀ ਜਿਹੀ ਕੱਢਦੀ, ਥੋੜੀ ਜਿਹੀ ਕਸਰ ਕੱਢ ਲਾ।
ਮੈਂ ਕਿਹਾ ਨਾ ਕਰੀ ਵੱਛੀ ਬੜੀ ਚੰਗੀ ਜੀ, ਵੱਛੀ ਵੱਛੀ ਬਾਹਲੀ ਜ਼ਿਆਦੀ ਚੰਗੀ ਜੀ।
ਨਹੀਂ ਉਹ ਤੇ ਚੰਗੀ ਚਲੋ ਹੈਗੀ, ਚਲੋ ਵੀ ਜਿਹੜਾ ਭੈਣ ਭਰਾ ਖੜੂਗਾ ਉਹ ਵੀ ਦੋ ਪੈਸੇ ਲੱਭ ਲੂ ਵਿੱਚ।
ਹਾਂਜੀ, ਚੌਂਕ ਚੌਂਕ ਬੜੀ ਸੋਹਣੀ ਬੜੀ ਆ, ਅਜੇ ਕੋਈ ਨਹਾਈ ਨਹੁਈ ਨਹੀਂ ਆ।
ਹਾਂ, ਸ਼ਾਈਨਿੰਗ ਤੇ ਬਹੁਤ ਜ਼ਿਆਦਾ ਹੈ।
ਹਾਂ, ਅਜੇ ਨਵਾਈ ਨਹੁਈ ਨਹੀਂ, ਉਹ ਚਮਕ ਚਮਕ ਪੈਂਦਾ, ਉਹ ਚਮਕ ਵੱਜ ਜਾਣੀ।
ਕਿੰਨੇ ਇੱਕ ਹੀ ਵਾਰੀ ਦੀਵਾਲੀ ਕਰਦੇ ਜੀ
ਪੂਰੇ ਤੇਈ ਹਜ਼ਾਰ ਦੀ ਵੱਛੀ ਦੇ ਦਾਂਗੇ ਜੈਸ ਨੂੰ, ਜੈਸ ਨੂੰ ਤੇਈ ਹਜ਼ਾਰ।
ਪੂਰੇ ਤੇਈ ਹਜ਼ਾਰ। ਠੀਕ।
ਬਾਕੀ ਕੋਈ ਭੈਣ ਭਰਾ ਫੋਨ ਲਾਵੇ, ਬਾਕੀ ਮੈਨੂੰ ਦੋ ਵੱਛੀ ਬਾਰੇ ਨਹੀਂ ਪਤਾ, ਮੈਨੂੰ ਥਣ ਥਣ ਦਾ ਪਤਾ ਵੀ ਥਣ ਬੜਾ ਚੰਗਾ ਲੱਗਾ ਏ।
ਹਾਂ ਹੂੰ ਲਓ ਜੀ ਦੋਸਤੋ, ਹਾਂ ਛੱਬੀ ਹਜ਼ਾਰ ਰੁਪਈਆ ਡਿਮਾਂਡ।
ਦੋ ਲੱਖ ਦੀ ਮੈਂ ਲਈਏ ਨਾ, ਉਹਦੀ ਚਵਾਈ ਉਹਨੂੰ ਵੀ ਨੀ ਲੱਗੀ ਹੋਣੀ। ਅਗਲੇ ਘਰ ਪਤਾ ਲੱਗੂਗਾ ਵੀ ਬੰਦਾ ਗਾਂ ਚੋਂਦਾ ਏ ਬਾਲਟੀ 'ਚ।
ਠੀਕ ਹੈ, ਤੇਈ ਹਜ਼ਾਰ ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮਾਨ ਤਾਨ ਛੋੜ ਛੱਪਾ ਜਿਹੜਾ ਮੌਕੇ ਤੇ ਹੋਊਗਾ।
ਗਿਆਰਾਂ ਕਿਲੋ ਦੁੱਧ ਹੋਊਗਾ, ਆਪਾਂ ਦਸ ਕਿਲੋ ਕਰਕੇ ਵੱਛੀ ਦੇਣੀ ਹੈ। ਦੋ ਦਿਨ ਚਵਾ ਗਿਆ, ਸ਼ਾਮਾਂ ਤੱਕ ਵੱਛੀ ਪੂਰੀ ਬਣ ਜਾਣੀ, ਅਜੇ ਇੱਕ ਵੱਜਾ ਆ,
ਠੀਕ ਹੈ ਜੀ। ਲਓ ਜੀ ਕਰੋ ਚੈੱਕ ਜੀ, ਇੱਕ ਨਹੀਂ ਵਜਾ ਜੀ,
ਅਜੇ ਇੱਕ ਵਜੇ ਟਾਈਮ ਹੋਣਾ ਹੈ।
ਅਜੇ ਇੱਕ ਨਹੀਂ ਵਜਾ ਜੀ, ਇੱਕ ਤੋਂ ਘੱਟ ਹੀ ਹੈ। ਅਜੇ ਸਾਢੇ ਬਾਰਾਂ ਹੋਏ ਜੀ।
ਆ ਸਾਢੇ ਬਾਰਾਂ
ਚੈੱਕ ਕਰ ਲਓ ਦੋਸਤੋ, ਬਾਰਾਂ ਵੱਜ ਕੇ ਬਾਈ ਮਿੰਟ ਦਾ ਟਾਈਮ।
ਤੇ ਸਵੇਰੇ ਪੰਜ ਵਜੇ ਦੀ ਚਵਾਈ ਆ ਤੇ ਸ਼ਾਮਾਂ ਨੂੰ ਪੂਰੀ ਵੱਛੀ ਬਣ ਜਾਣੀ ਹੈ ਜੀ।
ਲਓ ਜੀ,
ਦਸ ਕਿਲੋ ਦੁੱਧ ਆਪਾਂ ਕਰਕੇ ਦੇਣੀ ਹੈ ਲੋਹੇ ਵਰਗਾ, ਕੰਡੇ ਵਰਗਾ।
ਆ ਲਓ ਜੀ ਦਸ ਕਿਲੋ ਦੁੱਧ ਮੰਨ ਕੇ ਕੋਈ ਵੀਰ ਭਰਾ ਸੌਦਾ ਕਰ ਲੇ।
ਇੱਥੋਂ ਆਵੇ ਕੋਈ ਭੈਣ ਭਰਾ ਕੋਈ ਚੋ ਕੇ ਲੈ ਜੇ, ਤੇ ਜੇ ਕੋਈ ਨਹੀਂ ਵੀ ਚੋ ਕੇ ਖੜਦਾ ਆਪਣੀ ਗਰੰਟੀ ਹੋਊਗੀ ਤਾਂ ਵੀ।
ਹਾਂਜੀ ਠੀਕ ਹੈ ਜੀ। ਆ ਲਓ ਜੀ ਕਰੋ ਚੈੱਕ, ਬੱਚਾ ਦੇ ਮਗਰ ਜਿਆ ਬੱਚਾ।
ਹਾਂਜੀ, ਕੋਈ ਥਣ ਘੱਟ ਵੱਧ ਹੋਵੇ, ਕੋਈ ਭੂਰ ਛੱਟਾ ਹੋਵੇ ਵੱਛੀ ਦਾ, ਕੋਈ ਡੋਕਲ ਹੋਵੇ ਵੱਛੀ, ਉਹਦੀ ਆਪਣੀ ਫੁੱਲ ਗਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲਓ ਦੋਸਤੋ ਤਾਜੀ ਸੂਈ ਗਾਂ ਮੈਂ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ। ਐਡਰੈਸ ਇੱਕ ਵੀਰ ਦਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਬਾਈ ਦਾ ਨਾਮ ਜੋਬਨ, ਫੋਨ ਨੰਬਰ ਬਾਈ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਜੀ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਛਿਆਹਠ, ਨਾਂ ਜੋਬਨ, ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।